ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਲੋ ਇੰਨਾ ਟਾਈਮ ਨਹੀਂ ਹੁੰਦਾ, ਆਪਾਂ ਛੇਤੀ ਗੱਲ ਕਰਦੇ ਹਾਂ। ਜਿਹੜਾ ਰਾਵਣ ਸੀ, ਇਸਦੇ ਚਾਰ ਵੇਦ ਮੂੰਹ ਜ਼ਬਾਨੀ ਯਾਦ ਸੀ, ਛੇ ਸ਼ਾਸਤਰ ਮੂੰਹ ਜ਼ਬਾਨੀ ਯਾਦ ਸੀ। ਇਹ ਹੰਕਾਰ ਦੇ ਵਿੱਚ ਆ ਗਿਆ। ਨੌਵੀਂ ਪਾਤਸ਼ਾਹੀ ਨੇ ਸਾਨੂੰ ਦੱਸਤਾ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਾਹੀ ਸੁਫਨੇ ਜਿਉ ਸੰਸਾਰ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਕੇ ਸਭ ਭਾਈ, 12 ਯੋਜਨ ਛਤਰ ਜਲੇਤਾ, ਦੇਹੀ ਗਿਰਝ ਨਾ ਖਾਈ। ਜਿਹੜਾ ਦੁਆਪਰ ਯੁੱਗ ਦੇ ਵਿੱਚ ਰਾਜਾ ਦੁਰਜੋਧਨ ਹੋਇਆ, 12 ਯੋਜਨ ਛਤਰ ਝੂਲਦਾ ਤੀ, 4 ਕੋਹ ਦਾ ਇੱਕ ਯੋਜਨ ਆ, 12 ਚੌਕ 48, 48 ਕੋਹ ਉੱਪਰ ਨੂੰ ਛਤਰ ਝੂਲਦਾ ਤੀ, ਦੇਹੀ ਗਿਰਝ ਨਾ ਖਾਈ। ਇਹਦੇ ਦੋ ਅਰਥ ਬਣਦੇ ਨੇ ਸੰਗਤ ਜੀ। ਦੇਹੀ ਗਿਰਝ ਨ ਖਾਈ, ਇਹਦੀ ਵਿਚਾਰ ਫੇਰ ਕਰਾਂਗੇ। ਜਿਹੜਾ ਰਾਵਣ ਸੀ, ਇਹਨੇ ਹੰਕਾਰ ਦੇ, ਸਰਬ ਸੋਨੇ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੇ ਹੋਈ ਪਰਾਈ। ਸਾਧ ਸੰਗਤ ਜੀ, ਖਿਨ ਮੇ ਹੀ ਬਾਂਦਰਾਂ ਨੇ ਹੀ ਅੱਗ ਲਾ ਕੇ ਫੂਕਤੀ ਸੀ। ਜਿਹੜਾ ਰਾਵਣ ਸੀ, ਇਹ ਬਹੁਤ ਹੰਕਾਰੀ ਸੀ। ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ। ਇਹਦੇ ਵਰਗਾ ਸੋਹਣਾ ਵੀ ਕੋਈ ਨਹੀਂ ਤੀ। ਜਦੋਂ ਆਪਦੇ ਮਹਿਲ ਚੋਂ ਬਾਹਰ ਨਿਕਲਦਾ ਸੀ ਤਾਂ ਸੂਰਜ ਦੀ ਧੁੱਪ ਵੀ ਫਿੱਕੀ ਪੈ ਜਾਂਦੀ ਸੀ। ਐਸਾ ਰਾਜਾ ਸੀ, ਤਪੀ।
ਇੰਨਾ ਸੋਹਣਾ ਸੀ।
ਇੰਨਾ ਸੋਹਣਾ ਸੀ। ਇਹ ਕਹਿਣ ਲੱਗਿਆ, ਜਿਵੇਂ ਆਪਣੇ ਤੇ ਮੋਦੀ ਟੈਕਸ ਲਾ ਦੇਵੇ, ਹੁਣ ਆਪਾਂ ਨੂੰ ਟੈਕਸ ਦੇਣਾ ਪਊਗਾ। ਉਹਨੇ ਸਾਰੀ ਦੁਨੀਆ ਤੇ ਟੈਕਸ ਲਾਤਾ। ਟੈਕਸ ਲਾਇਆ, ਸਪਤ ਰਿਸ਼ੀ ਤਪੱਸਿਆ ਕਰ ਰਹੇ ਸੀ। ਉਹ ਰਿਸ਼ੀਆਂ ਕੋਲ ਵੀ ਇਹਦੇ ਦੂਤ ਚਲੇ ਗਏ, ਸਿਪਾਹੀ ਚਲੇ ਗਏ। ਕਹਿਣ ਲੱਗੇ ਵੀ ਰਿਸ਼ੀਓ, ਤੁਸੀਂ ਵੀ ਟੈਕਸ ਦਿਓ, ਸਾਡੇ ਰਾਜੇ ਰਾਵਣ ਦਾ ਹੁਕਮ ਆ। ਉਹ ਰਿਸ਼ੀ ਕਹਿਣ ਲੱਗੇ ਵੀ ਸਾਡੇ ਕੋਲ ਤਾਂ ਭਾਈ ਕੋਈ ਟੈਕਸ ਨਹੀਂ ਹੈ, ਅਸੀਂ ਤਾਂ ਇੱਕ ਫੂਸ ਦੀ ਕੁੱਲੀ ਦੇ ਵਿੱਚ ਬੈਠੇ ਹਾਂ, ਸਾਡੇ ਕੋਲ ਟੈਕਸ ਦੇਣ ਨੂੰ ਕੀ ਹੈ? ਸਾਡੇ ਤਾਂ ਤਨ ਤੇ ਕੱਪੜਾ ਵੀ ਨਹੀਂ, ਕੋਈ ਵਸਤਰ ਵੀ ਨਹੀਂ ਹੈ, ਅਸੀਂ ਟੈਕਸ ਦੇਣ ਨੂੰ ਹਮਾਰੇ ਪਾਸ ਕਿਆ ਹੈ? ਕਹਿੰਦੇ ਵੀ ਨਹੀਂ। ਜਵਾਬ ਦੇਤਾ। ਤਾਂ ਰਾਜੇ ਕੋਲ, ਰਾਵਣ ਕੋਲ ਚਲੇ ਗਏ ਉਹ ਸਿਪਾਹੀ ਦੂਤ, ਕਹਿਣ ਲੱਗੇ ਵੀ ਇੱਕ ਸੱਤ ਰਿਸ਼ੀ ਤਪੱਸਿਆ ਕਰਦੇ ਨੇ ਮਹਾਰਾਜ, ਵੀ ਉਹ ਰਿਸ਼ੀਆਂ ਨੇ ਨਹੀਂ ਟੈਕਸ ਦਿੱਤਾ।
ਰਾਜਾ ਰਾਵਣ ਰਥ ਤੇ ਆਪ ਚੜ੍ਹ ਕੇ ਆਇਆ। ਅੱਗੇ ਰਾਜੇ ਮਹਾਰਾਜੇ, ਸਾਧੂ ਸੰਤ ਮਹਾਤਮਾ ਇੱਕ ਗੜਵਾ ਰੱਖਦੇ ਹੁੰਦੇ ਸੀ ਪਾਣੀ ਦਾ, ਜਲ ਦਾ ਭਰ ਕੇ। ਉਹ ਰਥ ਦੇ ਵਿੱਚ ਗੜਵਾ ਸੀ ਇਹਦੇ ਕੋਲੇ ਪਾਣੀ ਦਾ ਭਰਿਆ ਹੋਇਆ। ਰਿਸ਼ੀਆਂ ਕੋਲੇ ਪਹੁੰਚ ਗਿਆ। ਕਹਿੰਦਾ, ਰਿਸ਼ੀਓ, ਮੈਂ ਆਪਣੇ ਦੂਤ ਭੇਜੇ ਨੇ, ਸਿਪਾਹੀ ਭੇਜੇ ਨੇ, ਪਹਿਰੇਦਾਰ, ਤੁਸੀਂ ਟੈਕਸ ਕਿਉਂ ਨਹੀਂ ਦਿੱਤਾ ਬਈ? ਸਾਰੀ ਦੁਨੀਆ ਨੇ ਟੈਕਸ ਵਸੂਲ ਕਰ ਲਿਆ, ਤੁਸੀਂ ਟੈਕਸ ਕਿਉਂ ਨਹੀਂ ਦੇ ਰਹੇ? ਕਹਿੰਦੇ, ਸਾਡੇ ਕੋਲੇ, ਤੂੰ ਰਾਜਾ ਹੈ, ਜੋ ਮਰਜ਼ੀ ਕਰ ਸਕਦਾ, ਪਰ ਸਾਡੇ ਕੋਲੇ ਟੈਕਸ ਦੇਣ ਨੂੰ ਨਹੀਂ ਹੈ ਕੁਛ। ਸਾਡੇ ਤਾਂ ਤਨ ਤੇ ਕੱਪੜਾ ਵੀ ਕੋਈ ਵਸਤਰ ਨਹੀਂ ਹੈ।
ਰਿਸ਼ੀ ਕਹਿੰਦੇ।
ਟੈਕਸ, ਉਹ ਕਹਿੰਦੇ ਵੀ ਟੈਕਸ ਦਈਏ ਤਾਂ ਤਾਂ ਜੇ ਸਾਡੇ ਕੋਲੇ ਕੋਈ ਆਮਦਨ। ਆਨਾ ਦੁਆਨੀ ਹੋਵੇ। ਕਹਿੰਦਾ, ਚੰਗਾ ਖੂਨ ਦੇ ਦਿਓ।
ਅੱਛਾ।
ਉਹ ਗੜਵਾ ਪਾਣੀ ਦਾ ਡੋਲ੍ਹ ਕੇ ਉਹ ਰਿਸ਼ੀਆਂ ਦੇ ਵਿੱਚੋਂ ਰਾਜੇ ਰਾਵਣ ਨੇ ਖੂਨ ਕੱਢਿਆ ਜੀ। ਜਦੋਂ ਖੂਨ ਕੱਢਿਆ, ਇੱਕ ਰਿਸ਼ੀ ਉਹਨਾਂ ਵਿੱਚੋਂ ਕਹਿਣ ਲੱਗਿਆ, ਕਹਿੰਦੇ, ਰਾਜਨ, ਜਿੱਥੇ ਰੱਖ ਦੇਂਗਾ ਉੱਥੇ ਕਾਲ ਪੈ ਜੂਗਾ।
ਖੂਨ ਨੂੰ।
ਜਿੱਥੇ ਇਹਨੂੰ ਖੂਨ ਨੂੰ ਰੱਖ ਦੇਂਗਾ, ਉੱਥੇ ਕਾਲ ਪੈ ਜੂਗਾ, ਉੱਥੇ ਕੋਈ ਫਸਲ ਨਹੀਂ ਹੋਊਗੀ, ਕੋਈ ਦਰਖਤ ਨਹੀਂ ਹੋਊਗਾ। ਕਿਸੇ ਦਿਨ ਇਹ ਖੂਨ ਤੇਰੀ ਲੰਕਾ ਦਾ ਵਿਨਾਸ਼ ਕਰ ਦੂਗਾ।
ਸਰਾਪ ਦਿੱਤਾ।
ਸਰਾਪ ਦਿੱਤਾ। ਕੀ ਕਰਿਆ ਰਾਜੇ ਰਾਵਣ ਨੇ? ਉਹ ਖੂਨ ਰਾਜੇ ਜਨਕ ਦੇ ਮਹਿਲਾਂ ਦੇ ਅੱਗੇ ਦੱਬਤਾ, ਉਹਦੇ ਨਾਲ ਲੱਗਦੀ ਸੀ।
ਅੱਛਾ।
ਰਾਜ ਮੇਂ ਰਾਜ, ਜੋਗ ਮੇਂ ਜੋਗੀ, ਤਪ ਮੇਂ ਤਪੀਸ਼ਰ, ਗ੍ਰਿਹਸਤ ਮੇਂ ਭੋਗੀ, ਸੁਖਮਨੀ ਸਾਹਿਬ ਕਹਿ ਰਹੀ ਹੈ। ਤਾਂ ਉੱਥੇ ਕਾਲ ਪੈਣਾ ਸ਼ੁਰੂ ਹੋ ਗਿਆ। ਰਾਜਾ ਜਨਕ ਕਹਿਣ ਲੱਗਿਆ ਆਪਦੇ ਅਹਿਲਕਾਰਾਂ ਨੂੰ, ਪੰਡਤਾਂ ਨੂੰ, ਵਿਦਵਾਨ ਰੱਖਦੇ ਹੀ ਹੁੰਦੇ ਸੀ ਰਾਜੇ ਮਹਾਰਾਜੇ, ਜੋਤਸ਼ੀ। ਕਹਿੰਦੇ ਵੀ ਆਪਾਂ ਤਾਂ ਧਰਮਾਤਮਾ ਰਾਜੇ ਆਂ, ਕਿਸੇ ਪਰਜਾ ਨੂੰ ਆਪਾਂ ਤੰਗ ਨਹੀਂ ਕਰਦੇ, ਕਿਸੇ ਨੂੰ ਦੁੱਖ ਨਹੀਂ ਦਿੰਦੇ, ਸੁੱਖ ਦਿੰਦੇ ਆਂ, ਇਹ ਕਾਲ ਪੈਣਾ ਸ਼ੁਰੂ ਕਿਉਂ ਹੋ ਗਿਆ? ਕਹਿੰਦੇ, ਮਹਾਰਾਜ, ਬੜੇ ਬੜੇ ਜੋਤਸ਼ੀ ਬੁਲਾਓ, ਬੜੇ ਬੜੇ ਰਿਸ਼ੀ, ਸਾਧੂ, ਸੰਤ, ਮਹਾਤਮਾ ਬੁਲਾਓ, ਫੇਰ ਇਸ ਕਾਰਨ ਦਾ ਪਤਾ ਲੱਗੂਗਾ। ਰਾਜੇ ਜਨਕ ਨੇ ਸੱਦਾ ਦੇਤਾ ਰਿਸ਼ੀਆਂ ਮੁਨੀਆਂ ਨੂੰ, ਸਾਧੂ ਸੰਤਾਂ ਨੂੰ, ਭਗਤਾਂ ਨੂੰ। ਜੋਤਸ਼ੀ ਆ ਗਏ।
ਪੁੱਛਣ ਲੱਗਿਆ ਰਾਜਾ ਜਨਕ ਵੀ ਹੇ ਰਿਸ਼ੀਓ ਮੁਨਿਓ, ਤੁਸੀਂ ਇਹ ਦੇਖੋ ਵੀ ਮੇਰੇ ਰਾਜ ਦੇ ਵਿੱਚ ਕਾਲ ਕਿਉਂ ਪੈ ਰਿਹਾ? ਤਾਂ ਫਸਲ ਹੋਣੋਂ ਹਟ ਗਈ। ਉਹ ਜਿਹੜਾ ਰਿਸ਼ੀ ਤੀ, ਸਰਾਪ ਦਿੱਤਾ ਤੀ ਰਾਵਣ ਨੂੰ, ਉਸ ਨੂੰ ਪਤਾ ਸੀ ਵੀ ਰਾਵਣ ਨੇ ਉਹ ਖੂਨ ਜਿਹੜਾ ਸਾਡੇ ਸੱਤੇ ਰਿਸ਼ੀਆਂ ਚੋਂ ਕੱਢਿਆ ਸੀ, ਉਸਨੇ ਇਹ ਰਾਜੇ ਜਨਕ ਦੇ ਦੁਆਰੇ ਦੱਬਤਾ। ਤਾਂ ਅਗਸਤ ਮੁਨੀ ਸੀ ਉਹਨਾਂ ਦਾ ਨਾਂ। ਰਿਸ਼ੀ ਦਾ। ਕਹਿੰਦੇ, ਰਾਜਾ ਜਨਕ ਜੀ, ਇਹ ਕਾਲ ਖੁੱਲ੍ਹ ਸਕਦਾ, ਖੁੱਲ੍ਹ ਜੂਗਾ, ਕੋਈ ਕਾਰਨ ਕਰਨਾ ਪਊਗਾ। ਰਾਜਾ ਜਨਕ ਕਹਿਣ ਲੱਗਿਆ, ਰਿਸ਼ੀ ਜੀ, ਇਹ ਕਾਲ ਖੁੱਲ੍ਹਣਾ ਚਾਹੀਦਾ, ਜੋ ਵੀ ਤੁਸੀਂ ਹੁਕਮ ਲਾਓਗੇ ਤਾਂ ਮੈਂ ਉਹ ਤੁਹਾਡਾ ਹੁਕਮ ਮੰਨੂਗਾ। ਕਹਿੰਦੇ ਵੀ ਬਲਦ ਮੰਗਾਓ, ਹਲ ਮੰਗਾਓ। ਆਹ ਜਿਹੜੀ ਜਗ੍ਹਾ ਆ ਤੁਹਾਡੇ ਮਹਿਲਾਂ ਦੇ ਅੱਗੇ, ਤੁਹਾਡੇ ਦਰਬਾਰ ਦੇ ਅੱਗੇ, ਇੱਥੇ ਹਲ ਵਾਹੋ, ਫੇਰ ਤੁਹਾਨੂੰ ਕਾਰਨ ਦਾ ਪਤਾ ਲੱਗੂਗਾ, ਇਹ ਕਾਲ ਖੁੱਲ੍ਹ ਸਕਦਾ। ਰਾਜੇ ਜਨਕ ਨੇ ਹਲ ਮੰਗਾ ਲਿਆ, ਬਲਦ ਮੰਗਾ ਲਏ, ਤਾਂ ਆਪ ਹਲ ਵਾਹੁਣ ਲੱਗਿਆ ਰਾਜਾ ਜਨਕ। ਪੂਰੇ ਦੀ ਵਾ ਚੱਲੀ, ਆਪਾਂ ਵੀ ਕਹਿੰਦੇ ਆਂ ਪੂਰਾ ਚੱਲ ਗਿਆ, ਮੌਸਮ ਬਾਰਿਸ਼ ਦਾ ਹੈ। ਰਾਜੇ ਜਨਕ ਨੂੰ ਵੀ ਭਰੋਸਾ ਹੋ ਗਿਆ ਵੀ ਪੂਰਾ ਚੱਲ ਪਿਆ, ਪੂਰਬ ਦੀ ਹਵਾ ਆ ਰਹੀ ਆ, ਵੀ ਸ਼ਾਇਦ ਕਾਲ ਖੁੱਲ੍ਹ ਸਕਦਾ। ਹਲ ਵਾਹੁੰਦੇ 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 ਉਹ ਕਲਸਾ ਸੀ ਜਿਹੜਾ ਖੂਨ ਵਾਲਾ, ਉਹ ਹਲ ਦੀ ਨੋਕ ਦੇ ਵਿੱਚ ਫਸ ਗਿਆ। ਅਗਸਤ ਮੁਨੀ ਰਿਸ਼ੀ ਕਹਿਣ ਲੱਗੇ, ਮਹਾਰਾਜ, ਇਸ ਨੂੰ ਪੱਟੋ। ਉਹ ਜਦੋਂ ਪੱਟਿਆ, ਉਹਦੇ ਵਿੱਚੋਂ ਕਲਸਾ ਨਿਕਲਿਆ ਖੂਨ ਦਾ ਭਰਿਆ ਹੋਇਆ। ਜਦੋਂ ਚੱਪਣ ਚੱਕਿਆ, ਉਹਦੇ ਵਿੱਚ ਮੋਹਣੀ ਮੂਰਤ ਕੰਨਿਆ ਬੈਠੀ। ਸੀਤਾ ਮਾਤਾ ਤਾਂ ਨਾਮ ਰੱਖਿਆ ਸੀ, ਉਹ ਸਪਤ ਰਿਸ਼ੀਆਂ ਦਾ ਖੂਨ ਸੀ।
ਅੱਛਾ।
ਸਪਤ ਰਿਸ਼ੀਆਂ ਦਾ ਖੂਨ ਸੀ। ਤੇ ਜਦੋਂ ਉਹ ਉਹਦਾ ਕਲਸੇ ਦਾ ਉੱਪਰੋਂ ਚੱਪਣ ਚੱਕਿਆ, ਮੋਹਣੀ ਮੂਰਤ ਕੰਨਿਆ ਬੈਠੀ, ਉਹ ਕੰਨਿਆ ਉਹਨਾਂ ਨੇ ਪਾਲੀ। ਕਿਸੇ ਟਾਈਮ ਦੇ ਵਿੱਚ ਸ਼ਿਵ ਜੀ ਭਗਵਾਨ ਗੁੱਸੇ ਹੋ ਗਏ ਤੇ ਸ਼ਿਵ ਜੀ ਨਾਰਾਇਣ, ਉਹਦਾ ਧਨਸ ਵਿਸ਼ਨੂੰ ਨਾਰਾਇਣ ਜੀ ਨੇ ਉਹਨਾਂ ਨੂੰ ਭੁਲੋ ਕੇ, ਭੋਲਾਨਾਥ ਤਾਂ ਹੀ ਕਹਿੰਦੇ ਨੇ ਨਾ, ਤਾਂ ਉਹ ਜਿਹੜਾ ਧਨਸ ਸੀ ਸ਼ਿਵ ਜੀ ਭਗਵਾਨ ਵਾਲਾ, ਉਹ ਰਾਜੇ ਜਨਕ ਦੇ ਦੁਆਰੇ ਰੱਖਿਆ ਗਿਆ ਸੀ। 5-7 ਸਾਲ ਦੀ ਹੋ ਗਈ ਮਾਤਾ ਸੀਤਾ।
ਫਿਰਦੇ ਨੇ ਆਪਦੇ ਮਹਿਲਾਂ ਦੇ ਵਿੱਚ ਸੈਰ ਕਰਦੇ ਦੋਏ, ਰਾਜਾ ਜਨਕ ਤੇ ਰਾਜੇ ਜਨਕ ਦੇ ਘਰ ਵਾਲੀ ਤੇ ਮਾਤਾ ਸੀਤਾ ਤਿੰਨੇ। ਸੈਰ ਕਰਦੇ ਕਰਦੇ ਉਹ ਧਨਸ ਕੋਲ ਜਾ ਖੜ੍ਹੇ, ਜਿਹੜਾ ਉਹ ਧਨਸ ਸੀ। ਕਹਿੰਦੀ, "ਪਿਤਾ ਜੀ, ये क्या चीज़ है, क्या वस्तु है?" ਕਹਿੰਦੇ, ਬੇਟੀ, ਰਾਜਾ ਜਨਕ ਦੇ ਔਲਾਦ ਨਹੀਂ ਸੀ, ਉਸਨੇ ਆਪਦੀ ਧੀ ਬਣਾ ਲਿਆ ਸੀ, ਪੁੱਤਰੀ ਬਣਾ ਲਿਆ ਸੀ ਮਾਤਾ ਸੀਤਾ। ਕਹਿੰਦਾ, "ਬੇਟਾ, ਇਹ ਸ਼ਿਵ ਜੀ ਭਗਵਾਨ ਕਾ ਧਨੁਸ਼ ਹੈ।" ਸੀਤਾ ਮਾਤਾ ਕਹਿਣ ਲੱਗੀ ਵੀ ਇਹ ਸ਼ਿਵ ਜੀ ਨਾਰਾਇਣ ਦਾ ਧਨੁਸ਼ ਹੈ, ਇਸ ਦੇ ਘਾਹ ਫੂਸ ਬਹੁਤ ਆਲੇ ਦੁਆਲੇ ਪਿਆ, ਇਸ ਨੂੰ ਸਫਾਈ ਕਰੋ। ਕਹਿੰਦੇ, ਬੇਟਾ, ਇਸ ਨੂੰ ਚੱਕ ਨਹੀਂ ਸਕਦਾ ਕੋਈ, ਸਫਾਈ ਤਾਂ ਕਰੀਏ ਜੇ ਇਸ ਨੂੰ ਕੋਈ ਚੱਕੇ। ਇਹ ਚੱਕਿਆ ਨਹੀਂ ਜਾਂਦਾ ਕਿਸੇ ਤੋਂ। ਤੇ ਰਾਜਾ ਜਨਕ ਜੀ ਨੂੰ ਕਹਿਣ ਲੱਗੀ ਮਾਤਾ ਸੀਤਾ, ਕਹਿੰਦੀ, "ਪਿਤਾ ਜੀ, ਫਿਰ ਆਪਾਂ ਉਠਾ ਲੈਂਦੇ ਹਾਂ।" ਕਹਿੰਦਾ, "ਬੇਟਾ, ਨਹੀਂ ਚੁੱਕਿਆ ਜਾਂਦਾ।" ਉਹ ਸੀਤਾ ਮਾਤਾ ਨੇ ਇੱਕ ਹੱਥ ਨਾਲ ਹੀ ਚੱਕ ਲਿਆ।
ਅੱਛਾ।
ਜਦੋਂ ਧਨਸ ਚੱਕਿਆ, ਮੂਹਰੇ ਧਾਰ ਵਰਖਾ ਹੋਈ। ਜਦੋਂ ਵਰਖਾ ਹੋ ਜਾਂਦੀ ਆ, ਆਪਾਂ ਵੀ ਖੁਸ਼ਹਾਲ ਹੋ ਜਾਂਦੇ ਹਾਂ। ਰਾਜਾ ਜਨਕ ਜੀ ਖੁਸ਼ ਹੋ ਗਏ। ਖੁਸ਼ ਹੋ ਕੇ ਕਹਿ ਰਹੇ ਨੇ ਵੀ ਜਿਹੜੀ ਇਹ ਮੇਰੀ ਪੁੱਤਰੀ ਹੈ, ਵੱਡੀ ਹੋਊਗੀ, ਜਵਾਨ ਹੋਊਗੀ, ਜਿਹੜਾ ਇਸ ਧਨਸ ਦਾ ਚਿੱਲਾ ਚਾੜੂਗਾ, ਚੱਕੂਗਾ ਇਸ ਨੂੰ, ਮੈਂ ਉਸ ਨੂੰ ਆਪਦੀ ਧੀ ਵਿਆਹੂੰਗਾ, ਪੁੱਤਰੀ ਬੇਟੀ ਵਿਆਹੂੰਗਾ। ਤੇ ਸੀਤਾ ਮਾਤਾ ਵੱਡੀ ਹੋ ਗਈ, ਚਿੱਠੀਆਂ ਕੱਟਤੀਆਂ। ਰਾਵਣ ਨੂੰ ਵਰਦਾਨ ਸੀ ਇੱਕ ਵਾਰ ਚੱਕਣ ਦਾ, ਸ਼ਿਵ ਜੀ ਦਾ ਭਗਤ ਸੀ ਨਾ ਉਹ। ਉਹ ਰਾਤ ਨੂੰ ਹੀ ਚੱਕ ਕੇ ਦੇਖ ਗਿਆ ਸੀ ਵੀ ਐਡੇ ਐਡੇ ਰਾਜੇ ਮਹਾਰਾਜੇ ਆਉਣਗੇ, ਕਿਤੇ ਮੇਰੀ ਬੇਇੱਜ਼ਤੀ ਨਾ ਹੋ ਜਾਏ।
ਇਹ ਤਾਂ ਪਹਿਲਾਂ ਹੀ ਦੇਖ ਗਿਆ।
ਪਹਿਲਾਂ ਹੀ ਦੇਖ ਗਿਆ ਰਾਤ ਨੂੰ ਚੱਕ ਕੇ ਚੋਰੀਓਂ। ਉਹ ਜਦੋਂ ਆਇਆ, ਉਹ ਧਨਸ ਚੱਕਿਆ ਨਹੀਂ ਗਿਆ। ਤੇ ਰਾਮਚੰਦਰ ਭਗਵਾਨ, ਸੀਤਾ, ਲక్ష్ਮਣ ਜਤੀ, ਹੋਰ ਉਹਦੇ ਨਾਲ ਦੇ ਸੇਵਾਦਾਰ ਜਾਮਾਵੰਤ, ਨਲ ਨੀਲ, ਹਨੂਮਾਨ, ਸਾਰੇ ਉਹਨਾਂ ਦੇ ਨਾਲ। ਉਹਨਾਂ ਨੂੰ ਵੀ ਪਤਾ ਸੀ ਵੀ ਰਾਜੇ ਜਨਕ ਨੇ ਸਵੰਬਰ ਰਚਿਆ, ਚਲੇ ਗਏ ਉਹਨਾਂ ਦੇ ਦੁਆਰੇ ਪਰ। ਕਹਿੰਦੇ ਜਿਹੜਾ ਇਸ ਨੂੰ, ਰਾਜਾ ਜਨਕ ਕਹਿਣ ਲੱਗਿਆ ਵੀ ਜਿਹੜਾ ਇਸ ਧਨਸ ਦਾ ਚਿੱਲਾ ਚਾੜੂਗਾ ਤਾਂ ਉਸ ਨੂੰ ਮੈਂ ਆਪਣੀ ਪੁੱਤਰੀ ਵਿਆਹੂੰਗਾ, ਕਿਸੇ ਤੋਂ ਚੱਕਿਆ ਨਹੀਂ ਗਿਆ। ਅੱਜ ਮੇਰੀ ਧੀ ਬਿਨਾਂ ਪਤੀ ਤੋਂ, ਬਿਨਾਂ ਸ਼ਾਦੀ ਤੋਂ ਜਾ ਰਹੀ ਹੈ, ਕਿਸੇ ਤੋਂ ਚੱਕਿਆ ਨਹੀਂ ਗਿਆ। ਰਾਮ ਭਗਵਾਨ ਨੇ ਤ੍ਰੇਤੇ ਯੁੱਗ ਦੇ ਅਵਤਾਰ, ਵਿਸ਼ਨੂੰ ਨਾਰਾਇਣ ਅਵਤਾਰ ਹੋਏ ਨੇ, ਸਾਰੇ ਹੀ ਅਵਤਾਰ। ਗੁਰੂ ਨਾਨਕ ਪਾਤਸ਼ਾਹ ਵੀ ਵਿਸ਼ਨੂੰ ਨਾਰਾਇਣ ਦੇ ਅਵਤਾਰ ਥੇ, ਕ੍ਰਿਸ਼ਨ ਭਗਵਾਨ ਵੀ ਵਿਸ਼ਨੂੰ ਨਾਰਾਇਣ ਦੇ ਅਵਤਾਰ ਥੇ। 24 ਅਵਤਾਰ ਹੋਏ ਨੇ, ਵਿਸ਼ਨੂੰ ਨਾਰਾਇਣ ਦੇ ਅਵਤਾਰ ਹੋਏ ਨੇ। ਜਦੋਂ ਚਿੱਲਾ ਚਾੜ੍ਹਿਆ ਰਾਮ ਭਗਵਾਨ ਨੇ, ਉਸ ਧਨਸ ਦਾ ਇੱਕ ਟੁਕੜਾ ਦੇਵਲੋਕ, ਇੱਕ ਮਾਤ ਲੋਕ, ਇੱਕ ਪਤਾਲ ਲੋਕ, ਤਿੰਨ ਲੋਕ 'ਚ ਉਹ ਧਨਸ ਤੋੜਤਾ ਸੀ। ਤੇ ਰਾਵਣ ਨੂੰ ਵੀ ਪਤਾ ਲੱਗ ਗਿਆ ਸੀ ਵੀ ਉਹ ਚਿੱਲਾ ਰਾਮ ਨੇ ਚੱਕ ਲਿਆ ਧਨਸ, ਚਿੱਲਾ ਚਾੜ੍ਹਤਾ, ਸੀਤਾ ਵਿਆਹ ਲਈ।
ਚੱਕ ਲਿਆ।
ਕਿ ਹੋ ਸਕਦਾ ਵੀ ਆਪਾਂ ਇਸ ਸੀਤਾ ਨੂੰ ਇੱਕ ਵਾਰੀ ਆਪਦੇ ਮਹਿਲਾਂ 'ਚ ਲੈ ਕੇ ਜਾਵਾਂਗੇ। ਜਦੋਂ ਬਨਵਾਸ ਹੋਇਆ ਸੀ ਰਾਮ ਭਗਵਾਨ ਨੂੰ, ਹੋਇਆ ਤਾਂ ਕੱਲਿਆਂ ਨੂੰ ਸੀ ਰਾਮ ਭਗਵਾਨ ਨੂੰ 14 ਸਾਲ ਦਾ ਬਨਵਾਸ। ਸੀਤਾ ਕਹਿੰਦੀ, ਮੈਂ ਆਪਦੇ ਪਤੀ ਤੋਂ ਬਿਨਾਂ ਰਹਿ ਨਹੀਂ ਸਕਦੀ। ਲਛਮਣ ਕਹਿੰਦਾ, ਮੇਰਾ ਵੀਰ ਆ ਵੱਡਾ, ਮੈਂ ਵੀ ਨਹੀਂ ਰਹਿ ਸਕਦਾ। ਫਿਰ ਤਿੰਨੇ ਇਹ ਬਨਵਾਸ ਚਲੇ ਗਏ ਤੇ 14 ਸਾਲ ਦਾ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਪੰਕਤੀ ਆਉਂਦੀ ਹੈ ਨਾ, ਰੋਏ ਪਾਂਡਵ ਭਏ ਮਯੂਰ, ਜਿਸਕੇ ਸੁਆਮੀ ਰਹਿਤ ਹਜ਼ੂਰ। ਪੰਜੇ ਪਾਂਡਵ, ਭਗਵਾਨ ਕ੍ਰਿਸ਼ਨ ਨਾਲੇ ਅੰਗ ਸੰਗ ਸੀ ਉਹਨਾਂ ਦੇ, ਉਹ ਫਿਰ ਵੀ ਰੋਏ। 12 ਸਾਲ ਦਾ ਬਨਵਾਸ ਦਿੱਤਾ ਤੀ ਉਹਨਾਂ ਨੂੰ ਵੀ, ਰਾਜੇ ਵਿਰਾਟ ਦੇ ਨੌਕਰ ਬਣ ਕੇ ਦਿਨ ਕੱਟ ਕੇ ਗਏ ਨੇ ਉਹ ਪੰਜੇ ਪਾਂਡਵ। ਤੇ ਸੀਤਾ ਮਾਤਾ ਨੂੰ ਸਾਧ ਬਣ ਕੇ ਡੌਰੂ ਵਜਾ ਕੇ ਹੀ ਲੈ ਗਿਆ ਸੀ ਚੱਕ ਕੇ। ਮੈਂ ਇੱਕ ਕੋਲੇ ਪ੍ਰਸ਼ਨ ਕਰਿਆ ਵੀ ਸੀਤਾ ਮਾਤਾ ਉਸ ਧਨਸ ਨੂੰ ਚੱਕ ਲੈਂਦੀ ਹੈ, ਰਾਵਣ ਤੋਂ ਉਹ ਧਨਸ ਚੱਕਿਆ ਨਹੀਂ ਗਿਆ। ਮੈਂ ਕਿਹਾ ਵੀ ਤੂੰ ਕੁਰਸੀ ਤੇ ਬੈਠਾ ਹੈ, ਤੂੰ ਹੈ ਮੇਰੇ ਨਾਲੋਂ ਬਲਵਾਨ, ਮੈਂ ਤੇਰੇ ਨਾਲੋਂ ਬਲਵਾਨ ਹਾਂ ਨਹੀਂ, ਮਾੜਾ ਆਂ। ਮੈਂ ਤੇਥੋਂ ਕੁਰਸੀ ਖੋਹ ਲੂੰ? ਕਹਿੰਦਾ, ਨਹੀਂ ਖੋਹ ਸਕਦਾ। ਮੈਂ ਕਿਹਾ ਵੀ ਇੱਕ ਗੱਲ ਹੈ ਵੀ ਸੀਤਾ ਮਾਤਾ ਧਨਸ ਨੂੰ ਇੱਕ ਹੱਥ ਨਾਲ ਚੱਕ ਲੈਂਦੀ ਆ, ਰਾਵਣ ਤੋਂ ਧਨਸ ਚੱਕਿਆ ਨਹੀਂ ਗਿਆ। ਸੀਤਾ ਨੂੰ, ਉਹ ਤਾਂ ਬਲਵਾਨ ਸੀ, ਉਹਨੂੰ ਚੱਕ ਕੇ ਕਿਵੇਂ ਲੈ ਗਿਆ? ਉਹ ਮਾਤਾ ਕਹਿ ਕੇ ਲੈ ਕੇ ਗਿਆ ਸੀ ਵੀ ਮਾਤਾ, ਜੇ ਤਾਂ ਮੈਂ ਜੰਗ ਦੇ ਵਿੱਚ ਰਾਮ ਨੂੰ ਜਿੱਤ ਲਿਆ, ਤਾਂ ਮੈਂ ਤੈਨੂੰ ਇਸਤਰੀ ਬਣਾ ਲੂੰਗਾ, ਨਹੀਂ ਤੂੰ ਫਿਰ ਮੇਰੀ ਮਾਤਾ ਹੈ ਉਹ ਹੈ।
ਅੱਛਾ।
ਇਹ ਬਚਨ ਕਰਕੇ ਲੈ ਕੇ ਗਿਆ ਸੀ। ਤੇ ਹੁਣ ਕਥਾ ਤਾਂ ਬੜੀ ਲੰਮੀ ਚੌੜੀ ਆ, ਬੇਟਾ ਕਹਿੰਦਾ ਵੀ 1-2 ਮਿੰਟ ਰਹਿੰਦੇ ਨੇ ਕਮੈਂਟ ਦੇ, ਤੇ ਆਪਾਂ ਫਤਿਹ ਬੁਲਾਉਂਦੇ ਹਾਂ। ਤੇ ਫਿਰ ਉਹਨਾਂ ਦਾ ਜੰਗ ਹੋਇਆ ਰਾਮ ਭਗਵਾਨ ਦਾ। 1 ਲੱਖ ਪੂਤ 1.25 ਲੱਖ ਨਾਤੀ, ਰਾਵਣ ਕੇ ਕਰ ਦੀਆ ਨਵਾਤੀ। ਰਾਵਣ ਨੇ ਮਾੜਾ ਕਰਮ ਆਪਦੀ ਸਰੀਰ ਰੂਪੀ ਧਰਤੀ 'ਚ ਬੀਜ ਬੀਜਿਆ ਤਾਂ ਉਸ ਦਾ ਵਿਨਾਸ਼ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਦੇ।